ਸਤਿ ਸ੍ਰੀ ਅਕਾਲ ਜੀ। PUNJABIYA DA TADKA YouTube channel ਵਿੱਚ ਸ਼ੈਫ ਵਿਸ਼ਨੂੰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹੈ ਜੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਕੜੀ ਪਕੌੜਾ ਦੀ ਰੈਸਪੀ, ਜੋ ਕਿ ਪੰਜਾਬੀ ਸਟਾਈਲ ਦੇ ਵਿੱਚ ਆਪਾਂ ਬਣਾਵਾਂਗੇ। ਬਹੁਤ ਹੀ ਸਵਾਦਿਸ਼ਟ ਬਣਦੀ ਹੈ ਤੇ ਇਸ ਦੇ ਉੱਪਰੋਂ ਆਪਾਂ ਇੱਕ ਸਪੈਸ਼ਲ ਤੜਕਾ ਵੀ ਲਾਵਾਂਗੇ। ਤੇ ਆਓ ਇਸ ਦੀ ਰੈਸਪੀ ਨੂੰ ਜਾਣਦੇ ਹਾਂ। ਕੜੀ ਬਣਾਉਣ ਵਾਸਤੇ ਇੱਥੇ ਮੈਂ 2 ਕੜਛੀ ਦੇ ਕਰੀਬ ਵੇਸਣ ਲੈ ਰਿਹਾ। ਤੇ ਹੁਣ ਆਪਾਂ ਇਸ ਦੇ ਵਿੱਚ ਕੁਝ ਮਸਾਲੇ ਪਾਵਾਂਗੇ। ਇੱਥੇ ਮੈਂ ਲਏ ਆ ਦੋਸਤੋ 1 ਚਮਚ ਜਿਹੜਾ ਹੈ ਮੇਥੀ ਦਾ ਲਿਆ ਤੇ 1 ਚਮਚ ਧਨੀਆ ਪਾਊਡਰ ਦਾ, ਅੱਧਾ ਚਮਚ ਮੈਂ ਦੇਗੀ ਮਿਰਚ ਲਈ ਹੈ ਤੇ ਅੱਧਾ ਚਮਚ ਹੀ ਮੈਂ ਹਲਦੀ ਦਾ। ਇਹ ਚਾਰੋਂ ਮਸਾਲੇ ਆ ਜਿਹੜੇ ਇਹ ਪਾ ਦਿੰਦੇ ਆ। ਨਮਕ ਨਹੀਂ ਮੈਂ ਪਾ ਰਿਹਾ। ਕਈ ਵਾਰ ਕੀ ਹੁੰਦਾ ਕਿ ਨਮਕ ਪਾਉਣ ਨਾਲ ਜਿਹੜੀ ਆਪਣੀ ਕੜੀ ਹੈ, ਕਿਉਂਕਿ ਦਹੀਂ ਫਟ ਜਾਂਦੀ ਹੈ। ਤੇ ਵੈਸੇ ਅੱਜ ਮੈਂ ਤੁਹਾਡੇ ਵਾਸਤੇ ਕੜੀ ਹੈ ਜਿਹੜੀ ਉਹ ਮੈਂ ਬਣਾ ਰਿਹਾ ਹੈਗਾ ਲੱਸੀ ਦੇ ਵਿੱਚ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਫਿਰ ਆਪਾਂ ਹੌਲੀ ਹੌਲੀ ਇਹਦੇ ਵਿੱਚ ਲੱਸੀ ਮਿਕਸ ਕਰਾਂਗੇ। 1 ਲੀਟਰ ਮੈਂ ਲੱਸੀ ਦਾ ਉਪਯੋਗ ਕਰ ਰਿਹਾ। ਪਹਿਲਾਂ ਇਹਦੇ ਵਿੱਚ ਥੋੜ੍ਹੀ ਕੁ ਲੱਸੀ ਪਾਵਾਂਗਾ, ਜ਼ਿਆਦਾ ਨਹੀਂ ਪਾਣੀ ਕਿਉਂਕਿ ਡਲੇ ਬਣਨ ਦੇ ਚਾਂਸਸ ਹੋ ਜਾਂਦੇ ਆ। ਤੇ ਮੈਂ ਛੋਟੇ ਵਿਸਪਰ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜਿਵੇਂ ਜਿਵੇਂ ਇਹ ਮਿਕਸ ਹੁੰਦੀ ਜਾਏਗੀ ਉਵੇਂ ਉਵੇਂ ਆਪਾਂ ਇਸ ਵਿੱਚ ਲੱਸੀ ਪਾਉਂਦੇ ਜਾਵਾਂਗੇ। ਤੁਸੀਂ ਦੇਖ ਪਾ ਰਹੇ ਕਿ ਇਹ ਚੰਗੀ ਤਰ੍ਹਾਂ ਮਿਕਸ ਹੋ ਗਈ ਹੈ। ਤੇ ਇਹਨੂੰ ਆਪਾਂ ਇੱਕ ਅੱਧੇ ਮਿੰਟ ਵਾਸਤੇ ਇਸੇ ਤਰ੍ਹਾਂ ਫੈਂਟਾ ਵੀ ਜ਼ਰੂਰ ਲਾਉਣਾ ਤਾਂ ਕਿ ਵੇਸਣ ਹੈ ਜਿਹੜਾ ਇਹ ਲੱਸੀ ਪੀ ਲਏਗਾ ਤਾਂ ਥੋੜ੍ਹਾ ਕੁ ਫੁੱਲ ਵੀ ਜਾਏਗਾ। ਤੇ ਫੈਂਟਾ ਲਾਉਣ ਨਾਲ ਇਹ ਹੁੰਦਾ ਕਿ ਤੁਹਾਨੂੰ ਇਸ ਦੇ ਵਿੱਚ ਵੇਸਣ ਦੇ ਵਿੱਚ ਕਿਸੇ ਕਿਸਮ ਦਾ ਕੋਈ ਡਲਾ ਵੀ ਨਹੀਂ ਰਹੇਗਾ। ਹੁਣ ਆਪਾਂ ਇਹਦੇ ਵਿੱਚ ਸਾਰੀ ਲੱਸੀ ਮਿਕਸ ਕਰਕੇ ਤੇ ਇਹਨੂੰ ਫਿਰ ਹਿਲਾ ਲਾਂਗੇ। ਇਹ ਮੈਂ ਵੇਰਕਾ ਦੀ ਲੱਸੀ ਲਈ ਹੈ ਤੇ ਇਹਨੂੰ ਮੈਂ ਬਾਹਰ ਹੀ ਰੱਖਿਆ ਹੋਇਆ ਸੀ, ਥੋੜ੍ਹੀ ਕੁ ਖੱਟੀ ਹੋ ਗਈ ਹੈ। ਇੱਥੇ ਹੁਣ ਆਪਾਂ ਵੇਸਣ ਨੂੰ 10 ਤੋਂ 15 ਮਿੰਟ ਤੱਕ ਰੈਸਟ ਜ਼ਰੂਰ ਦੇਣਾ ਦੋਸਤੋ। ਰੈਸਟ ਦੇਣ ਨਾਲ ਇਹ ਹੁੰਦਾ ਕਿ ਤੁਹਾਡਾ ਵੇਸਣ ਪ੍ਰੋਪਰ ਲੱਸੀ ਨੂੰ ਪੀ ਜਾਂਦਾ ਤੇ ਜਿਹੜਾ ਫੁੱਲ ਵੀ ਜਾਂਦਾ ਹੁੰਦਾ। ਤੇ ਆਓ ਹੁਣ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ।
ਇੱਥੇ ਮੈਂ ਇੱਕ ਬਰਤਨ ਗੈਸ ਤੇ ਰੱਖ ਦਿੱਤਾ ਤੇ ਗੈਸ ਨੂੰ ਚਲਾ ਦਿੱਤਾ। ਹੁਣ ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਇੱਥੇ ਮੈਂ ਇੱਕ ਕੜਛੀ ਦੇ ਕਰੀਬ ਸਰ੍ਹੋਂ ਦਾ ਤੇਲ ਪਾ ਰਿਹਾ। ਪਾ ਰਹੇ ਹੋ ਕਿ ਤੇਲ ਆਪਣਾ ਸੜ ਚੁੱਕਾ ਹੈ ਤੇ ਹੁਣ ਸਭ ਤੋਂ ਪਹਿਲਾਂ ਮੈਂ ਗੈਸ ਦੀ ਫਲੇਮ ਨੂੰ ਘੱਟ ਕਰਕੇ ਅੱਧਾ ਚਮਚ ਮੈਂ ਇੱਥੇ ਜੀਰੇ ਦਾ ਪਾ ਰਿਹਾ ਤੇ 1/4 ਚਮਚ ਮੇਥੀ ਦਾਣਾ ਤੇ ਥੋੜ੍ਹੇ ਕੁ 1 ਚਮਚ ਦੇ ਕਰੀਬ ਮੈਂ ਧਨੀਆ ਨੂੰ ਦਰੜ ਫੜ ਕੀਤਾ ਹੋਇਆ ਤੇ ਮੈਂ ਥੋੜ੍ਹਾ ਕੁ ਅਦਰਕ 1 ਇੰਚ ਦੇ ਕਰੀਬ ਸੀ ਤੇ 5-7 ਕਲੀਆਂ ਲਸਣ ਦੀਆਂ ਲਈਆਂ। ਇਹਨੂੰ ਜ਼ਿਆਦਾ ਨਹੀਂ ਪਕਾਉਣਾ ਆਪਾਂ, ਬਸ ਥੋੜ੍ਹਾ ਕੁ ਇਹਦਾ ਕੱਚਾਪਣ ਹੀ ਆਪਾਂ ਦੂਰ ਕਰਨਾ ਲਸਣ ਦਾ। ਤੇ ਹੁਣ ਜਿਹੜਾ ਆਪਾਂ ਵੇਸਣ ਘੋਲ ਕੇ ਰੱਖਿਆ ਹੋਇਆ ਉਸ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਹੋਏ, ਦੋਸਤੋ ਹਿਲਾ ਜ਼ਰੂਰ ਲੈਣਾ ਤੁਸੀਂ ਇੱਕ ਵਾਰੀ, ਹਿਲਾਉਂਦੇ ਹੋਏ ਜਿਹੜਾ ਨਾ ਸਾਰਾ ਇਹਦੇ ਵਿੱਚ ਪਾ ਦਾਂਗੇ। ਤੇ ਗੈਸ ਦੀ ਫਲੇਮ ਨੂੰ ਮੈਂ ਘੱਟ ਹੀ ਰੱਖਿਆ ਹੋਇਆ। ਦੋਸਤੋ, ਉਸੇ ਕੋਲੇ ਦੇ ਵਿੱਚ ਜਿਸ ਤੇ ਵੇਸਣ ਮੈਂ ਘੋਲਿਆ ਸੀ, 1 ਲੀਟਰ ਪਾਣੀ ਪਾ ਕੇ ਤੇ ਸਾਰਾ ਵੇਸਣ ਕੱਢ ਲਿਆ ਹੈ। ਤੇ ਹੁਣ ਆਪਾਂ ਇੱਥੇ ਗੈਸ ਦੀ ਫਲੇਮ ਨੂੰ ਤੇਜ਼ ਕਰ ਦਿੰਦੇ ਹਾਂ ਤੇ ਇਹਨੂੰ ਉਨੀ ਦੇਰ ਤੱਕ ਆਪਾਂ ਹਿਲਾਉਂਦੇ ਜ਼ਰੂਰ ਰਹਿਣਾ ਜਿੰਨੀ ਦੇਰ ਤੱਕ ਕੜ੍ਹੀ ਦੇ ਵਿੱਚ ਬੋਇਲ ਨਹੀਂ ਆਉਂਦਾ। ਕਿਉਂ ਇਹਨੂੰ ਪੱਕਦੇ ਹੋਏ 6 ਤੋਂ 7 ਮਿੰਟ ਹੋ ਚੁੱਕੇ ਆ ਤੇ ਉਦੋਂ ਤੱਕ ਮੈਂ ਇਹਨੂੰ ਥੱਲੋਂ ਜ਼ਰੂਰ ਹਿਲਾਉਂਦਾ ਰਿਹਾ, ਕਿਉਂਕਿ ਇੱਕ ਵਾਰੀ ਥੱਲਾ ਤੁਹਾਡਾ ਸਾਫ਼ ਹੋ ਜਾਂਦਾ ਤਾਂ ਫਿਰ ਇਸ ਨੂੰ ਹਿਲਾਉਣ ਦੀ ਜ਼ਰੂਰਤ ਨਹੀਂ ਪਏਗੀ ਵਾਰ-ਵਾਰ, ਕਿਉਂਕਿ ਦਹੀਂ ਆਪਣੀ ਜਿਹੜੀ ਲੱਸੀ ਸੀਗੀ ਉਹ ਥੋੜ੍ਹੀ ਕੁ ਖੱਟੀ ਸੀ ਤੇ ਇਹ ਦੇਖੋ ਝੱਗ ਜ਼ਿਆਦਾ ਬਣ ਰਹੀ ਹੈ। ਚੰਗੀ ਗੱਲ ਹੈ, ਥੋੜ੍ਹੀ ਕੁ ਖੱਟੀ ਹੋਵੇ ਲੱਸੀ ਜਾਂ ਦਹੀਂ ਤਾਂ ਕੜ੍ਹੀ ਦੇ ਵਿੱਚ ਸਵਾਦ ਹੋਰ ਬਹੁਤ ਜ਼ਿਆਦਾ ਆ ਜਾਂਦਾ। ਤੇ ਇੱਥੇ ਮੈਂ ਗੈਸ ਦੀ ਫਲੇਮ ਨੂੰ ਮੀਡੀਅਮ ਹੀ ਕੀਤਾ ਹੋਇਆ, ਕਿਉਂਕਿ ਕੜ੍ਹੀ ਬਾਹਰ ਨਾ ਆਵੇ, ਇਸ ਕਰਕੇ ਦੇਖਣਾ ਜ਼ਰੂਰ ਪੈਣਾ ਆਪਾਂ ਨੂੰ। ਇਸੇ ਤਰ੍ਹਾਂ ਘੱਟੋ ਘੱਟ ਇਸ ਨੂੰ ਮੀਡੀਅਮ ਫਲੇਮ 'ਤੇ, ਜੇ ਬਾਹਰ ਆਉਂਦੀ ਹੋਈ ਤਾਂ ਤੁਸੀਂ ਫਲੇਮ ਘੱਟ ਵੀ ਕਰ ਸਕਦੇ ਹੋ। ਇਸ ਨੂੰ ਆਪਾਂ 20 ਤੋਂ 25 ਮਿੰਟ ਤਾਂ ਜ਼ਰੂਰ ਪਕਾਵਾਂਗੇ ਨਾ, ਕਿਉਂਕਿ ਕੜ੍ਹੀ ਦੇ ਨਾਲ ਹੀ ਕੱਢਣਾ ਹੁੰਦਾ। ਪਰਿਆਪਤ ਪਾਣੀ ਮੈਂ ਪਹਿਲਾਂ ਪਾ ਹੀ ਚੁੱਕਾ, ਪਾਣੀ ਦੀ ਲੋੜ ਨਹੀਂ ਪਏਗੀ। ਜਿਵੇਂ ਜਿਵੇਂ ਪਾਣੀ ਸੁੱਕੀ ਜਾਏਗਾ ਤੇ ਵਿੱਚੋਂ ਵਿੱਚੋਂ ਹਿਲਾਉਂਦੇ ਜ਼ਰੂਰ ਰਹਿਣਾ ਤੁਸੀਂ। ਤੇ ਹੁਣ ਮੈਂ ਇੱਥੇ 10 ਤੋਂ 12 ਪੱਤੇ ਪਾਲਕ ਦੇ ਲਏ ਨੇ ਤੇ ਉਹਨੂੰ ਮੈਂ ਬਰੀਕ ਬਰੀਕ ਕੁਤਰ ਲਿਆ ਹੈ ਤੇ ਇਸ ਨੂੰ ਵੀ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ।
ਪੱਤੇ ਪਾਉਣ ਨਾਲ ਬਹੁਤ ਹੀ ਜ਼ਿਆਦਾ ਸਵਾਦ ਆਉਂਦਾ ਕੜੀ ਦੇ ਵਿੱਚ। ਕੜੀ ਆਪਣੀ ਨੂੰ ਉਬਾਲਾ ਚੰਗੀ ਤਰ੍ਹਾਂ ਆ ਚੁੱਕਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਨਮਕ ਐਡ ਕਰ ਦਿੰਦੇ ਹਾਂ, ਕਿਉਂਕਿ ਹੁਣ ਲੱਸੀ ਵਗੈਰਾ ਜਾਂ ਦਹੀਂ ਵਗੈਰਾ ਫਟਣ ਦੇ ਚਾਂਸ ਨਹੀਂ ਹੁੰਦੇ ਜਦੋਂ ਇੱਕ ਵਾਰੀ ਉਬਾਲਾ ਆ ਜਾਏ। ਇੱਥੇ ਮੈਂ ਇਹਦੇ ਵਿੱਚ 2 ਚਮਚ ਦੇ ਕਰੀਬ ਪਿੰਕ ਸਾਲਟ ਮਿਲਾ ਰਿਹਾ। ਥੋੜ੍ਹਾ ਕੁ ਹੋਰ ਪਾ ਲੈਂਦੇ ਹਾਂ ਆਪਾਂ, ਕਿਉਂਕਿ ਅਸੀਂ ਪਿੰਕ ਸਾਲਟ ਹੀ ਯੂਜ਼ ਕਰਦੇ ਹਾਂ। ਤੇ ਇਸ ਨੂੰ ਮੀਡੀਅਮ ਫਲੇਮ ਤੇ ਚੱਲਣ ਦਾਂਗੇ। ਇੱਕ ਦੋ ਵਾਰੀ ਥੱਲਾ ਜ਼ਰੂਰ ਤੁਸੀਂ ਹਿਲਾ ਦੇਣਾ ਤੇ ਫਿਰ ਆਪਾਂ ਪਕੌੜਿਆਂ ਦੀ ਤਿਆਰੀ ਸ਼ੁਰੂ ਕਰਦੇ ਹਾਂ। ਇੱਥੇ ਮੈਂ 2 ਕੌਲੀਆਂ ਵੇਸਣ ਲੈ ਲਿਆ ਪਕੌੜਿਆਂ ਵਾਸਤੇ, ਕਿਉਂਕਿ ਪਕੌੜੇ ਸਾਨੂੰ ਜ਼ਿਆਦਾ ਬਣਾਉਣੇ ਪੈਂਦੇ ਨੇ, ਤੇ ਥੋੜ੍ਹਾ ਕੁ ਇਹਦੇ ਵਿੱਚ ਪਾਣੀ ਪਾ ਦਾਂਗੇ। ਚੰਗੀ ਤਰ੍ਹਾਂ ਪਹਿਲਾਂ ਆਪਾਂ ਵੇਸਣ ਨੂੰ ਘੋਲਾਂਗੇ ਤਾਂ ਕਿ ਇਹਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਗੁਠਲੀ ਨਾ ਰਵੇ। ਪਾਣੀ ਨੂੰ ਤੁਸੀਂ ਜ਼ਿਆਦਾ ਨਹੀਂ ਪਾਉਣਾ, ਧਿਆਨ ਰੱਖਣਾ, ਕਿਉਂਕਿ ਆਪਾਂ ਇਸ ਦੇ ਵਿੱਚ ਪਾਲਕ ਵੀ ਪਾਵਾਂਗੇ, ਪਿਆਜ਼, ਲਸਣ ਵਗੈਰਾ, ਅਦਰਕ ਵਗੈਰਾ ਵੀ ਹੁੰਦਾ ਤੇ ਉਹ ਵੀ ਆਪਦਾ ਪਾਣੀ ਛੱਡਦੇ ਹੁੰਦੇ ਆ। ਹੁਣ ਆਪਾਂ ਇਸ ਨੂੰ ਘੱਟੋ ਘੱਟ 7 ਤੋਂ 8 ਮਿੰਟ ਤੱਕ ਐਸੇ ਸਟਾਈਲ ਦੇ ਵਿੱਚ ਆਪਾਂ ਇਸ ਨੂੰ ਹਿਲਾਈ ਜਾਣਾ, ਜਿੰਨੀ ਦੇਰ ਤੱਕ ਇਹ ਫਲੱਪੀ ਨਹੀਂ ਬਣਦਾ। ਬਾਅਦ ਦੇ ਵਿੱਚ ਆਪਾਂ ਇਸ ਦੇ ਵਿੱਚ ਮਸਾਲੇ ਵਗੈਰਾ ਪਾਵਾਂਗੇ। ਤੁਸੀਂ ਦੇਖ ਪਾ ਰਹੇ ਹੋ ਕਿ ਵੇਸਣ ਆਪਣਾ ਜਿਹੜਾ ਹੈ ਕਿੰਨਾ ਹਲਕਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਬੇਸਿਕ ਮਸਾਲੇ ਥੋੜ੍ਹੇ ਕੁ ਐਡ ਕਰਦੇ ਹਾਂ। ਇੱਥੇ ਮੈਂ ਪਿੰਚ ਕੁ ਹੈ ਜਿਹੜਾ ਹਲਦੀ ਪਾਊਡਰ, ਜ਼ਿਆਦਾ ਨਹੀਂ ਪਾਉਣਾ, ਪਿੰਚ ਕੁ ਹੀ ਪਾਇਆ। ਅੱਧਾ ਚਮਚ ਇੱਥੇ ਮੈਂ ਧਨੀਏ ਦਾ ਧਨੀਆ ਪਾਊਡਰ ਤੇ ਕੁਛ ਮੈਂ ਖੜਾ ਧਨੀਆ, ਅੱਧਾ ਚਮਚ ਖੜਾ ਧਨੀਆ, ਤੇ ਇੱਥੇ 1/4 ਚਮਚ ਤੋਂ ਵੀ ਘੱਟ ਮੈਂ ਥੋੜ੍ਹੀ ਕੁ ਹਿੰਗ ਪਾ ਰਿਹਾ। ਤੇ ਇਸ ਦੇ ਨਾਲ ਹੀ ਮੈਂ ਇੱਥੇ 1 ਚਮਚ ਹੈ ਜਿਹੜਾ ਉਹ ਮੇਥੀ ਦਾ। ਮੇਥੀ ਦਾ ਟੇਸਟ ਇਹਦੇ 'ਚ ਬਹੁਤ ਵਧੀਆ ਆਉਂਦਾ। ਕਿਸੇ ਦਿਨ ਤੁਹਾਨੂੰ ਮੇਥੀ ਵਾਲੀ ਕੜੀ ਬਣਾ ਕੇ ਦਿਖਾਵਾਂਗੇ। ਤੇ ਮੈਂ 1/4 ਚਮਚ ਹੈ ਅਜਵਾਇਣ ਦਾ। ਅਜਵਾਇਣ ਨੂੰ ਮੈਂ ਹੱਥਾਂ ਨਾਲ ਰਗੜ ਕੇ ਪਾਉਂਦਾ। ਅਜਵਾਇਣ ਨੂੰ ਹਮੇਸ਼ਾ ਮਸਲ ਕੇ ਪਾਉਣਾ ਚਾਹੀਦਾ ਤੇ ਵੇਸਣ ਜਦੋਂ ਵੀ ਖਾਂਦੇ ਹੋ ਤੁਸੀਂ ਤਾਂ ਅਜਵਾਇਣ ਜ਼ਰੂਰ ਖਾਣੀ ਚਾਹੀਦੀ ਹੈ। ਤੇ ਇਸ ਦੇ ਨਾਲ ਮੈਂ ਇੱਥੇ 1 ਚਮਚ ਦੇ ਕਰੀਬ ਨਮਕ ਦਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਹੁਣ ਮਿਲਾ ਦਿੰਦੇ ਹਾਂ। ਤੇ ਇੱਥੇ ਹੁਣ ਮੈਂ ਇੱਕ ਪਿਆਜ਼, 1 ਇੰਚ ਦੇ ਕਰੀਬ ਅਦਰਕ ਤੇ 5-7 ਹਰੀਆਂ ਮਿਰਚਾਂ ਤੇ 3-4 ਕਲੀਆਂ ਲਸਣ ਦੀਆਂ ਲਈਆਂ ਸੀ, ਇਹ ਵੀ ਆਪਾਂ ਐਡ ਕਰ ਦਿੰਦੇ ਹਾਂ। ਇਹਨੂੰ ਮੈਂ ਚੋਪਰ ਦੇ ਵਿੱਚ ਚੰਗੀ ਤਰ੍ਹਾਂ ਚੋਪ ਕਰ ਲਿਆ ਸੀ। ਤੇ ਨਾਲ ਦੀ ਨਾਲ ਹੀ ਮੈਂ ਇੱਥੇ 15 ਤੋਂ 20 ਆ ਜਿਹੜੇ ਉਹ ਪਾਲਕ ਦੇ ਪੱਤੇ, ਇਹਨਾਂ ਨੂੰ ਵੀ ਮੈਂ ਬਰੀਕ ਬਰੀਕ ਕਟਿੰਗ ਕਰ ਲਈ ਹੈ। ਪਾਲਕ ਦੇ ਪਕੌੜੇ ਆ ਜਿਹੜੇ ਉਹ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ।
ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਦਿਓ, ਕਿਉਂਕਿ ਇਹ ਆਪਦਾ ਪਾਣੀ ਛੱਡ ਜਾਣਗੇ। ਇੱਕੋ ਡਾਇਰੈਕਸ਼ਨ 'ਚ ਇਹਨੂੰ ਮਿਕਸ ਕਰਦੇ ਜਾਓ। ਬਹੁਤ ਹੀ ਵਧੀਆ ਇਹ ਫਲੱਪੀ ਪਕੌੜਾ ਬਣੇਗਾ। ਦੂਜੇ ਪਾਸੇ ਆਪਾਂ ਤੇਲ ਆ ਜਿਹੜਾ ਗਰਮ ਆਪਣਾ ਹੋ ਰਿਹਾ, ਇੱਕੋ ਡਾਇਰੈਕਸ਼ਨ 'ਚ ਇਹਨੂੰ ਹੋਰ ਚਲਾ ਦਿਓ। ਪਾਣੀ ਦੀ ਜ਼ਰੂਰਤ ਬਿਲਕੁਲ ਨਹੀਂ ਹੈ, ਕਿਉਂਕਿ ਪਾਲਕ, ਪਿਆਜ਼, ਅਦਰਕ, ਲਸਣ ਨੇ ਪਾਣੀ ਛੱਡ ਹੀ ਦਿੱਤਾ। ਦੋਸਤੋ, ਕੋਈ ਵੀ ਤੁਸੀਂ ਵੇਸਣ ਦੀ ਚੀਜ਼ ਖਾਂਦੇ ਹੋ ਤਾਂ ਅਜਵਾਇਣ ਦੀ ਵਰਤੋਂ ਜ਼ਰੂਰ ਕਰਿਆ ਕਰੋ। ਤੁਸੀਂ ਦੇਖ ਪਾ ਰਹੇ ਹੋ ਕਿ ਤੇਲ ਨੇ ਧੂੰਆਂ ਦੇਣਾ ਸ਼ੁਰੂ ਕਰ ਦਿੱਤਾ ਤੇ ਆਪਾਂ ਹੁਣ ਗੈਸ ਦੀ ਫਲੇਮ ਨੂੰ ਬਿਲਕੁਲ ਘੱਟ ਕਰ ਦਿੱਤਾ ਤੇ ਆਪਾਂ ਛੋਟੇ ਛੋਟੇ ਪਕੌੜੇ ਆ ਜਿਹੜੇ ਉਹ ਇਹਦੇ ਵਿੱਚ ਪਾ ਦਾਂਗੇ। ਜ਼ਿਆਦਾ ਵੱਡਾ ਪਕੌੜਾ ਨਹੀਂ ਤੁਸੀਂ ਕੱਢਣਾ, ਆਰਾਮ ਦੇ ਨਾਲ ਇਸ ਦੇ ਵਿੱਚ ਪਕੌੜੇ ਪਾਉਂਦੇ ਜਾਓ। ਦੇਖੋ, ਵੇਸਣ ਪਤਲਾ ਹੋ ਗਿਆ ਆਪਣਾ। ਪਕੌੜੇ ਆਪਣੇ ਰੈਡੀ ਹੋ ਚੁੱਕੇ ਆ ਤੇ ਇਹਨੂੰ ਚੰਗੀ ਤਰ੍ਹਾਂ ਤੇਲ ਦੇ ਨਿਚੋੜਦੇ ਹੋਏ ਆਪਾਂ ਬਾਹਰ ਕੱਢ ਲੈਂਦੇ ਹਾਂ। ਦੂਸਰਾ ਪੂਲ ਵੀ ਆਪਾਂ ਕੱਢ ਲੈਂਦੇ ਹਾਂ। ਕਿਸੇ ਕਿਸਮ ਦਾ ਆਪਾਂ ਇਹਦੇ ਵਿੱਚ ਮਿੱਠਾ ਸੋਡਾ ਵਗੈਰਾ ਨਹੀਂ ਪਾਇਆ ਤੇ ਤਾਂ ਵੀ ਦੇਖੋ ਪਕੌੜੇ ਕਿੱਡੇ ਵਧੀਆ ਗੋਲ-ਗੋਲ ਬਣ ਰਹੇ ਨੇ। ਪਕੌੜੇ ਪਾ ਕੇ ਨਾਲ ਦੀ ਨਾਲ ਤੁਸੀਂ ਨਾ ਹਿਲਾਇਆ ਕਰੋ। ਜਦੋਂ ਪਕੌੜੇ ਆਪਣੇ ਆਪ ਉੱਪਰ ਆ ਜਾਂਦੇ ਆ, ਦੇਖ ਪਾ ਰਹੇ ਹੋ ਕਿ ਸਾਰੇ ਪਕੌੜੇ ਅਲੱਗ-ਅਲੱਗ ਨੇ। ਜੇ ਕੋਈ ਜੁੜਿਆ ਹੋਇਆ ਤਾਂ ਉਸ ਨੂੰ ਥੋੜ੍ਹਾ ਕੁ ਤੁਸੀਂ ਟੱਚ ਕਰਦੇ ਹੋ ਤਾਂ ਆਪਣੇ ਆਪ ਅਲੱਗ ਹੋ ਰਿਹਾ। ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਰੜਨ ਦਾਂਗੇ। ਗੈਸ ਦੀ ਫਲੇਮ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ, ਜ਼ਿਆਦਾ ਤੇਜ਼ ਨਾਲੋਂ ਬਾਹਰੋਂ ਕ੍ਰਿਸਪੀ ਹੋ ਜਾਣਗੇ ਪਰ ਅੰਦਰੋਂ ਕੱਚੇ ਰਹਿਣਗੇ।
ਤੁਸੀਂ ਦੇਖ ਪਾ ਰਹੇ ਹੋ ਕਿ ਕੜੀ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਹੈ। ਕੜੀ ਦੀ ਨਿਸ਼ਾਨੀ ਇਹ ਹੁੰਦੀ ਹੈ ਦੋਸਤੋ, ਜਿਹੜਾ ਆਪਾਂ ਤੇਲ ਪਾਇਆ ਹੁੰਦਾ ਉਹ ਕੜੀ ਦੇ ਉੱਪਰ ਆ ਜਾਂਦਾ, ਤਾਂ ਇਹ ਵੀ ਨਿਸ਼ਾਨੀ ਹੁੰਦੀ ਹੈ ਕਿ ਕੜੀ ਤੁਹਾਡੀ ਤਿਆਰ ਹੋ ਗਈ ਹੈ। ਦੇਖੋ ਗਾੜੀ ਗਾੜੀ ਕੜੀ ਕਿੰਨੀ ਵਧੀਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਪਕੌੜੇ ਕੱਢ ਕੇ ਰੱਖੇ ਸੀ, ਉਹ ਸਾਰੇ ਦੇ ਸਾਰੇ ਇਹਦੇ ਵਿੱਚ ਐਡ ਕਰ ਦਿੰਦੇ ਹਾਂ। ਦੇਖੋ ਕਿੰਨੀ ਸ਼ਾਨਦਾਰ ਕੜੀ ਹੈ। ਤੇ 3 ਤੋਂ 4 ਮਿੰਟ ਤੱਕ ਆਪਾਂ ਪਕੌੜਿਆਂ ਨੂੰ ਇਹਦੇ ਵਿੱਚ ਐਸੇ ਤਰ੍ਹਾਂ ਰਹਿਣ ਦਾਂਗੇ। ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਤੜਕੇ ਦੀ ਤਿਆਰੀ ਕਰਦੇ ਹਾਂ। ਇੱਥੇ ਤੁਸੀਂ ਦੇਖ ਪਾ ਰਹੇ ਹੋ ਕਿ ਮੈਂ ਸਰ੍ਹੋਂ ਦਾ ਤੇਲ 1 ਚਮਚ ਲਿਆ ਹੈ, ਇੱਕ ਕੜਛੀ ਸੋਰੀ, ਤੇ ਇਹ ਪੂਰਾ ਸਾੜ ਲਿਆ। ਹੁਣ ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਹਿੰਗ ਰਲਾਵਾਂਗਾ ਤੇ 1 ਚਮਚ ਹੈ ਜਿਹੜਾ ਮੈਂ ਉਹ ਕਸ਼ਮੀਰੀ ਲਾਲ ਮਿਰਚ ਦਾ ਰੰਗਤ ਵਾਸਤੇ। ਜਿਵੇਂ ਇਹ ਨਾਲ ਦੀ ਨਾਲ ਆਪਾਂ ਇਹਦੇ ਵਿੱਚ ਪਾ ਦਾਂਗੇ। ਦੇਖੋ ਕੜੀ ਦਾ ਤੜਕਾ ਕਿੱਡਾ ਵਧੀਆ ਤਿਆਰ ਹੋ ਗਿਆ। ਤੇ ਆਓ ਹੁਣ ਆਪਾਂ ਕੜੀ ਨੂੰ ਪਰੋਸਦੇ ਹਾਂ। ਕੜੀ ਪਕੌੜਾ ਪੰਜਾਬੀ ਸਟਾਈਲ ਦੇ ਵਿੱਚ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਤੇ ਦੋਸਤੋ, ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਜੇਕਰ ਹਾਲੇ ਤੱਕ ਮੇਰੇ ਚੈਨਲ ਪੰਜਾਬੀਆਂ ਦੇ ਤੜਕੇ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਇਸੇ ਤਰ੍ਹਾਂ ਦੀਆਂ ਰੈਸਪੀਜ਼ ਦੇਖਣ ਦੇ ਲਈ ਪੰਜਾਬੀਆਂ ਦਾ ਤੜਕਾ YouTube channel ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਸਤਿ ਸ੍ਰੀ ਅਕਾਲ ਜੀ।